ਇੱਕੋ ਹੀ ਬੈਠ ਬਾਕੀ ਹੈ ਆਪਣੀ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਠੀਕ ਆ, ਦੁੱਬਲੀ, ਬਰਵਾਲਾ, ਚੀਮਾ ਜਿਹੜੇ ਦੋਸਤੋ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਜਿਹੜੇ ਕੋਈ ਨਵੇਂ ਭੈਣ ਭਰਾ ਆਪਣੇ ਨਾਲ ਜੁੜੇ ਆ ਦੋਸਤੋ, ਦੱਸਣਾ ਪੈਂਦਾ ਤਾਂ ਜੋ ਤੁਸੀਂ ਆ ਸਹੀ ਵਿਜ਼ਿਟ ਕਰ ਸਕੋ। ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ। ਪਸ਼ੂ ਜਿਹੜੇ ਦੋਸਤੋ ਤਕਰੀਬਨ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ, ਰੋਜ਼ ਡੇਲੀ ਅਪਡੇਟ ਹੁੰਦੇ ਰਹਿੰਦੇ, ਨਵੀਆਂ ਵਹਿੜਾਂ, ਨਵੀਆਂ ਮੱਝਾਂ, ਝੋਟੀਆਂ ਆਉਂਦੀਆਂ ਰਹਿੰਦੀਆਂ ਨੇ। ਅੱਜ ਜਿਹੜੀ ਖਾਸ ਤੌਰ ਤੇ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਇੱਕ ਵਹਿੜ ਦਿਖਾਵਾਂਗੇ ਤੁਹਾਨੂੰ, ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਲਾਂਗੇ, ਸੂਈ ਸਵਾਈ ਆ, ਕਿੰਨੇ ਦਿਨ ਬਾਕੀ ਆ, ਕੀ ਰੇਟ ਭਾਅ ਪੜਤਾ ਰਹੇਗਾ। ਆਓ ਚੱਲਦੇ ਹਾਂ ਬਾਈ ਹਰਵੇਲ ਦੇ ਕੋਲ, ਪੁੱਛਦੇ ਹਾਂ ਕੀ ਡਿਟੇਲ ਆ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਬਾਈ ਹਰਵੇਲ। ਅੱਜ ਵੀਰ ਕਿਹੜਾ ਪਸ਼ੂ ਦਿਖਾਈਏ ਫਿਰ?
ਸੰਧੂ ਸਾਹਿਬ, ਆਪਾਂ ਇੱਕ ਸਾਹੀਵਾਲ ਤੇ ਐਚ ਐਫ ਦਾ ਕ੍ਰਾਸ, ਯਾਨੀ ਕਿ ਇਹਨੂੰ ਆਪਾਂ ਬਲੈਕ ਸਾਹੀਵਾਲ ਕਹਿ ਸਕਦੇ ਹਾਂ, ਤਾਂ ਇਹ ਦਿਖਾਵਾਂਗੇ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਸੂਈ ਸਵਾਈ ਹੈ, ਕਰੀਬ ਇਹਦਾ ਸੂਆ ਅੱਜ ਪੈਂਤੀ ਚਾਲੀ ਦਿਨ ਦਾ ਹੋ ਗਿਆ।
ਠੀਕ ਹੈ ਜੀ। ਅੱਛਾ, ਸੂਈ ਹੈ ਜੀ।
ਹਾਂਜੀ, ਪਿੱਛੇ ਜਿਹੜਾ ਬੱਚਾ ਨਹੀਂ ਹੈਗਾ, ਤਾਂ ਦੁੱਧ ਜਿਹੜਾ ਹੈ ਵੀਹ ਦੇ ਨੀਅਰ ਅਬਾਊਟ ਚੱਲ ਰਹੀ ਹੈ।
ਹਾਂ, ਠੀਕ ਆ। ਐਚ ਐਫ ਦੀ ਜਿਹੜੀ ਦੋਸਤੋ ਤੁਸੀਂ ਵੈੜ ਦੇਖ ਰਹੇ ਹੋ, ਦੂਜਾ ਸੂਆ ਸੂਈ ਆ, ਠੀਕ ਆ। ਵੀਹ ਦੇ ਨੀਅਰ ਅਬਾਊਟ ਜਿਹੜਾ ਦੋਸਤੋ ਦੁੱਧ ਹੁਣ ਰੈਡੀ ਆ, ਜਿਹੜਾ ਵੀਰ ਕਿਸੇ ਨੇ ਆ ਕੇ ਚੁਆਈ ਕਰ ਲੈਣੀ ਆ। ਬਾਕੀ ਵੱਡੇ ਕੱਦ ਕਾਠ ਦੇ ਵਿੱਚ ਆ, ਹੈਵੀ ਆਰਡਰ ਕੁਆਲਿਟੀ ਆ, ਵੱਡੇ ਬਿਲਕੁਲ ਹਵਾਨੇ ਸਟਰਕਚਰ ਦੀ ਹੈਗੀ ਆ, ਬਿਲਕੁਲ ਬਲੈਕ ਆ, ਠੀਕ ਆ। ਹਵਾਨੇ ਤੇ ਜਿਹੜਾ ਤੁਹਾਨੂੰ ਥੋੜਾ ਜਿਹਾ ਸਪੌਟ ਜਾਂ ਦਾਗ ਨਜ਼ਰ ਆਵੇਗਾ ਵਾਈਟ ਦੇ ਵਿੱਚ ਥੋੜਾ ਜਿਹਾ, ਬਾਕੀ ਸਾਰੀ ਓਵਰਆਲ ਵੈੜ ਜਿਹੜੀ ਆ ਬਿਲਕੁਲ ਬਲੈਕ ਆ, ਵੱਡੇ ਕੱਦ ਕਾਠ ਦੇ ਵਿੱਚ। ਪੰਤਾਲੀ ਕੁ ਦਿਨ ਹੋ ਗਏ ਸਮਾਂ ਸੂਈ ਨੂੰ ਬਾਈ?
ਬਿਲਕੁਲ ਚਾਲੀ ਪੰਤਾਲੀ ਦਿਨ ਦਾ ਸਮਾਂ ਵਾ, ਮਹੀਨੇ ਤੋਂ ਦੋ ਚਾਰ ਦਿਨ ਬਾਅਦ ਹੋਊਗਾ।
ਹਾਂਜੀ, ਠੀਕ ਹੈ ਜੀ।
ਤਾਂ ਸੰਧੂ ਸਾਹਿਬ, ਇੱਕ ਆਪਾਂ ਕਰੀ ਕਿ ਹਾਈ ਕੁਆਲਿਟੀ ਦੀ ਵੈੜ ਹੈ, ਇਹਦੇ ਤੇ ਸ਼ਾਈਨਿੰਗ ਇੰਨੀ ਕੁ ਜ਼ਿਆਦਾ ਵਾ ਕਿ ਜਿੱਦਾਂ ਇਹਦੀ ਸਕਿਨ ਇੰਨੀ ਸਿਲਕੀ ਆ, ਦੇਖੋ ਤੁਸੀਂ ਵਾਲਾਂ ਤੋਂ ਲੱਗਦਾ ਕਿ ਜਿਵੇਂ ਇਹਨੂੰ ਸ਼ੈਂਪੂ ਨਾਲ ਆਪਾਂ ਕਲੀਨ ਕੀਤਾ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਤਾਂ ਐਕਟਿਵ ਆ, ਤੰਦਰੁਸਤ ਆ।
ਤੇ ਚੁਆਈ ਬਾਈ ਹਰਵੇਲ ਚੰਗੀ ਸੋਹਣੀ ਲੱਗੀ ਹੈ?
ਚਵਾਈ ਬਹੁਤ ਵਧੀਆ, ਚਵਾਈ 'ਚ ਕੋਈ ਸ਼ੱਕ ਨਹੀਂ, ਭਾਰੇ ਵੰਡੇ ਤੇ ਮਿਲਦੀ ਆ,
ਠੀਕ ਹੈ ਜੀ, ਠੀਕ ਆ। ਮਾੜਾ ਬੈਕ ਸਾਈਡ ਤੋਂ ਦਿਖਾਈਏ ਜੀ, ਬੈਕ ਸਾਈਡ ਤੋਂ ਦਿਖਾਓ ਮਾੜਾ ਜੀ।
ਬਹੁਤ ਹੀ ਚੰਗੀ। ਬਿਲਕੁਲ ਬਿਲਕੁਲ।
ਵੈੜ ਵਿਕਾਊ ਆ ਦੋਸਤੋ ਵੀਰ ਹਰਵੇਲ ਦੇ ਕੋਲ, ਤਕਰੀਬਨ ਮਹੀਨੇ ਤੋਂ ਚਾਲੀ ਚਾਲੀ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਤੇ ਬਿਨ ਬੱਚੇ ਤੋਂ ਦੱਸਿਆ ਨਾ?
ਬਿਨ ਬੱਚੇ ਤੋਂ
ਠੀਕ ਆ, ਇੱਥੇ ਖਿਲਾਰੋ ਮਾੜਾ ਜੀ। ਆਹ ਹਵਾਨਾ ਵੇਖੋ ਜੀ, ਠੀਕ ਆ, ਥਣਾ ਥੁਣਾ ਦਾ ਸਾਈਜ਼ ਚੰਗਾ ਹੈਗਾ। ਤੇ ਆਹ ਫੇਸ ਕੁਆਲਿਟੀ ਇੱਕ ਵਾਰੀ ਮੈਂ ਤੁਹਾਨੂੰ ਦੂਰੋਂ ਦਿਖਾ ਦਿੰਦਾ। ਆਹ ਦੇਖੋ ਜੀ, ਬਾਈ ਹਰਵੇਲ, ਅ, ਵੀਰੇ ਮੁੱਲ ਕਿੰਨਾ, ਕੀ ਡਿਮਾਂਡ ਹੈ ਜੀ?
ਮੁੱਲ ਸੰਧੂ ਸਾਹਿਬ ਕਰਨ ਨੂੰ ਭਾਵੇਂ ਜੇ ਆਪਾਂ ਬਾਹਰ ਦੀ ਮਾਰਕੀਟ ਦੀ ਗੱਲ ਕਰੀਏ ਜਾਂ ਇਹਦੀ ਕੁਆਲਿਟੀ ਦੀ ਕਰੀਏ, ਭਾਵੇਂ ਪਝੱਤਰ ਹਜ਼ਾਰ ਕਰੀ ਜਾਈਏ, ਸਾਢੇ ਛਪੰਜਾ ਹਜ਼ਾਰ ਦੀ ਵੈੜ ਆਪਾਂ ਦੇਵਾਂਗੇ।
ਹਾਂਜੀ ਹਾਂਜੀ ਸਾਢੇ ਛਪੰਜਾ ਦੀ?
ਬਿਲਕੁਲ।
ਠੀਕ ਹੈ ਜੀ, ਸਾਢੇ ਛਪੰਜਾ ਦੀ।
ਬਾਕੀ ਵੀਹ ਲੀਟਰ ਆਪਾਂ ਚਵਾ
ਸਾਢੇ ਛਪੰਜਾ ਦੀ ਜਿਹੜੀ ਦੋਸਤੋ ਦੇਲ ਹੈ ਹੋਵੇਗੀ ਵੈੜ। ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਆਪਦੀ ਦੋ ਟਾਈਮ ਦੀ ਚੁਆਈ ਕਰ ਲਓ, ਚਾਰ ਟਾਈਮ ਕਰ ਲਓ, ਦੂਰੋਂ ਨੇੜਿਓਂ ਪਹੁੰਚ ਕੇ ਤੁਸੀਂ ਹੱਕ ਸਮਝ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ।
ਬਾਕੀ ਸੰਧੂ ਸਾਹਿਬ ਚੰਗੇ ਫਾਰਮ ਤੇ ਇਹ ਵੱਛੀ ਚਲੀ ਜਾਵੇ ਤਾਂ ਸੰਧੂ ਸਾਹਿਬ ਤੀਹ ਤੋਂ ਬਾਹਰ ਟੱਪ ਸਕਦੀ ਹੈ।
ਹਾਂਜੀ ਹਾਂ ਬਿਲਕੁਲ ਜੀ।
ਤੇ ਸੰਧੂ ਸਾਹਿਬ ਕੋਈ ਗਰਮੀ ਨਾਲ ਇਹਨਾਂ ਨੂੰ ਇੰਨਾ ਜ਼ਿਆਦਾ ਪ੍ਰੋਬਲਮ ਨਹੀਂ ਇਸ ਜਾਤ ਨੂੰ।
ਜੀ।
ਬਹੁਤ ਚੰਗੀ।
ਲਓ ਵੀ ਦੋਸਤੋ, ਠੀਕ ਆ, ਬਾਈ ਹਰਵੇਲ ਦੇ ਕੋਲ ਜਿਹੜੀ ਅੱਜ ਵੈੜ ਸੀਗੀ ਵਿਕਾਊ ਆ। ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਪਹਾੜੇ ਦੇ ਵੰਡੇ ਦੇ ਚਾਰ ਤੇ ਤੁਸੀਂ ਜਿਹੜੀ ਆ ਦੋਸਤੋ ਚਵਾਈ ਆ ਇਹ ਕਰ ਸਕਦੇ ਹੋ। ਠੀਕ ਆ ਬਾਈ ਹਰਵੇਲ, ਅ, ਸੰਪਰਕ ਨੰਬਰ ਆਪਣੇ ਜ਼ਰੂਰ ਵੀਰੇ ਦੱਸ ਦੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ। ਅ, ਜਿਸ ਅ, ਕਿਸੇ ਕਿਸਾਨ ਵੀਰ ਨੂੰ ਵੈੜ ਪਸੰਦ ਆਵੇ, ਤੁਸੀਂ ਸੌਦਾ ਜਿਹੜਾ ਬਾਈ ਹਰਵੇਲ ਦੇ ਨਾਲ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।